Punjabuniversity ਪੰਜਾਬ ਦੀ ਆ ਤੇ ਪੰਜਾਬ ਦੀ ਰਹੂਗੀ। ਜਿਹੜੇ ਹੱਕ ਪੰਜਾਬ ਦੇ ਆ, ਉਹ ਨਾ ਤੇ ਕਦੀ ਕੋਈ ਦੂਜੀ ਸਟੇਟ ਨਾ ਸੈਂਟਰ ਲੈ ਸਕਿਆ ਤੇ ਨਾ ਖੋਹ ਸਕਿਆ, ਨਾ ਖੋਹਣ ਦੇਵਾਂਗੇ। ਇਹ ਵੇਖੋ, ਜਿਹੜੀ ਅਮੈਂਡਮੈਂਟ ਪੰਜਾਬ ਵਿਧਾਨ ਸਭਾ ਦੇ ਵਿੱਚ ਹੋਈ ਆ, ਉਹ ਅਮੈਂਡਮੈਂਟ ਜੇ ਕੋਈ ਚੇਂਜ ਕਰਨੀ ਆ, ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੀ ਜਿਹੜਾ ਮਤਾ ਉਹ ਪਾ ਕੇ ਚੇਂਜ ਹੋ ਸਕਦੀ ਆ। ਸੈਂਟਰ ਆਪਣੇ ਆਪ ਥੋੜਾ ਕੋਈ ਵੀ ਕੰਮ ਇਸ ਤਰ੍ਹਾਂ ਜੇ ਸਹੀ ਹੁੰਦਾ ਤੇ ਵਾਪਸ ਨਾ ਹੁੰਦਾ। ਇਹ ਗਲਤ ਫੈਸਲਾ ਲਿਆ ਸੀ, ਤਾਂ ਹੀ ਇਹਨਾਂ ਨੂੰ ਵਾਪਸ ਲੈਣਾ ਪਿਆ।
ਨੋਟੀਫਿਕੇਸ਼ਨ ਵਾਪਸ ਲਿੱਤਾ ਹੈ, ਕਿਸ ਤਰ੍ਹਾਂ ਦੇਖਦੇ ਹੋ?
Punjabuniversity ਪੰਜਾਬ ਦੀ ਆ ਤੇ ਪੰਜਾਬ ਦੀ ਰਹੂਗੀ। ਜਿਹੜੇ ਹੱਕ ਪੰਜਾਬ ਦੇ ਆ, ਉਹ ਨਾ ਤੇ ਕਦੀ ਕੋਈ ਦੂਜੀ ਸਟੇਟ ਨਾ ਸੈਂਟਰ ਲੈ ਸਕਿਆ ਤੇ ਨਾ ਖੋਹ ਸਕਿਆ, ਨਾ ਖੋਹਣ ਦੇਵਾਂਗੇ। ਇਹਦੇ ਤੇ ਸਪਸ਼ਟ ਸਟੈਂਡ ਹੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ। ਮਾਨ ਸਾਹਿਬ ਨੇ ਪਹਿਲਾਂ ਹੀ ਕਿਹਾ ਵੀ ਅਸੀਂ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ, ਜਿੱਥੋਂ ਤੱਕ ਜਾਣਾ ਪਊ ਅਸੀਂ ਰਿਟ ਦਾਇਰ ਕਰਾਂਗੇ ਤੇ ਜਿਹੜੇ ਹੱਕ ਪੰਜਾਬ ਯੂਨੀਵਰਸਿਟੀ ਦੇ ਸਿੰਡੀਕੇਟ ਤੇ ਸੈਨੇਟ ਦੇ ਆ, ਉਹ ਪੰਜਾਬ ਦੇ ਹੀ ਰਹਿਣਗੇ। ਵੇਖੋ, ਜਿਹੜੀ ਅਮੈਂਡਮੈਂਟ ਪੰਜਾਬ ਵਿਧਾਨ ਸਭਾ ਦੇ ਵਿੱਚ ਹੋਈ ਆ, ਉਹ ਅਮੈਂਡਮੈਂਟ ਜੇ ਕੋਈ ਚੇਂਜ ਕਰਨੀ ਆ, ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੀ ਜਿਹੜਾ ਮਤਾ ਉਹ ਪਾ ਕੇ ਚੇਂਜ ਹੋ ਸਕਦੀ ਆ। ਸੈਂਟਰ ਆਪਣੇ ਆਪ ਥੋੜਾ ਕੋਈ ਵੀ ਕੰਮ ਇਸ ਤਰ੍ਹਾਂ ਕਰ ਸਕਦਾ। ਇਹ ਤੇ ਫਿਰ ਸਟੇਟਾਂ ਦੇ ਹੱਕ ਸਟੇਟਾਂ ਕੋਲ ਰਹਿਣ ਹੀ ਨਾ ਜਾਣਗੇ, ਸਾਰਾ ਕੁਝ ਖਤਮ ਹੋ ਜਾਊਗਾ। ਬਾਕੀ ਜਿਹੜੇ ਸਾਡੇ ਸਟੂਡੈਂਟ ਆ, ਉਹਨਾਂ ਵੀ ਲਗਾਤਾਰ ਸੰਘਰਸ਼ ਕੀਤਾ ਕਿ ਸਟੂਡੈਂਟਾਂ ਨੂੰ ਵੀ ਪਤਾ ਵੀ ਜਿਵੇਂ ਅੱਗੇ ਚੰਡੀਗੜ੍ਹ ਹੈਗਾ ਤੇ ਪੰਜਾਬ ਦਾ ਆ, ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਵਸਿਆ। ਅੱਜ ਜਦੋਂ ਮੁਲਾਜ਼ਮਾਂ ਦੀ ਭਰਤੀ ਹੁੰਦੀ ਆ, ਪੰਜਾਬ ਦਾ ਇੱਕ ਵੀ ਮੁਲਾਜ਼ਮ ਨਹੀਂ ਭਰਤਾ ਭਰਤੀ ਕੀਤਾ ਜਾਂਦਾ। ਹਿਮਾਚਲ ਦੇ, ਹਰਿਆਣੇ ਦੇ, ਚੰਡੀਗੜ੍ਹ ਦੇ ਤੇ ਜਾਂ ਹੋਰ ਸਟੇਟਾਂ ਦੇ ਭਰਤੀ ਕਰ ਲਏ ਜਾਂਦੇ ਆ ਤੇ ਪੰਜਾਬ ਦੇ ਜਿਹੜੇ ਨੌਜਵਾਨ ਬੱਚੇ ਬੱਚੀਆਂ, ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ। ਕਿੰਨੇ ਡਿਪਾਰਟਮੈਂਟਾਂ ਦੇ ਵਿੱਚੋਂ ਡੈਪੂਟੇਸ਼ਨ ਤੇ ਚੰਡੀਗੜ੍ਹ ਸਾਡੇ ਮੁਲਾਜ਼ਮ ਜਾਂਦੇ ਸੀ, ਉਹ ਡੈਪੂਟੇਸ਼ਨ ਵੀ ਇਹਨਾਂ ਨੇ ਰੱਦ ਕਰਤੀਆਂ। ਹੁਣ ਇਹ ਕੋਸ਼ਿਸ਼ ਕਰਦੇ ਪਏ ਵੀ ਇੱਕ ਵੀ ਮੁਲਾਜ਼ਮ ਪੰਜਾਬ ਦਾ ਜਿਹੜਾ ਉਹ ਡੈਪੂਟੇਸ਼ਨ ਤੇ ਵੀ ਚੰਡੀਗੜ੍ਹ ਨਾ ਆਵੇ। ਤੇ ਜੇ ਸਿੰਡੀਕੇਟ ਤੇ ਸੈਨੇਟ ਸੈਂਟਰ ਦਾ ਬਣਦਾ ਤੇ ਕੱਲ ਨੂੰ ਇੱਥੇ ਜਿਹੜੀ ਐਡਮਿਸ਼ਨ ਆ, ਇਹ ਕੋਟਾ ਵਧਾ ਦੇਣਗੇ ਵੀ ਦੂਜੀਆਂ ਸਟੇਟਾਂ ਦੇ ਜਿਹੜੇ ਬੱਚੇ ਉਹੀ ਇੱਥੇ ਪੰਜਾਬ ਯੂਨੀਵਰਸਿਟੀ 'ਚ ਪੜ੍ਹ ਸਕਦੇ ਆ, ਪੰਜਾਬ ਦੇ ਬੱਚੇ ਨਹੀਂ ਪੜ੍ਹ ਸਕਦੇ। ਇਹ ਤੇ ਪੰਜਾਬ ਦੇ ਹੱਕਾਂ ਤੇ ਸ਼ਰੇਆਮ ਡਾਕਾ ਸੀ। ਇਹਨਾਂ ਨੂੰ ਪਤਾ ਲੱਗ ਗਿਆ ਵੀ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਇਸ ਫੈਸਲੇ ਨੂੰ ਸਟੇ ਕਰ ਦੇਣਾ ਵੀ ਪੰਜਾਬ ਦਾ ਹੀ ਹੱਕ ਹਕੂਕ ਰਹਿਣ ਦੇਣਾ। ਹੁਣ ਇਹਨਾਂ ਨੇ ਜਿਹੜਾ ਡਰਾਮਾ ਹੀ ਉਹਨੂੰ ਖਤਮ ਕਰਦਿਆਂ ਫੇਰ ਉਹ ਫੈਸਲਾ ਵਾਪਸ ਲੈ ਲਿਆ। ਜੇ ਸਹੀ ਹੁੰਦਾ ਤੇ ਵਾਪਸ ਨਾ ਹੁੰਦਾ। ਇਹ ਗਲਤ ਫੈਸਲਾ ਲਿਆ ਸੀ, ਤਾਂ ਹੀ ਇਹਨਾਂ ਨੂੰ ਵਾਪਸ ਲੈਣਾ ਪਿਆ। ਧੰਨਵਾਦ ਜੀ।
ਅ, ਤੇ ਰਾਜਾ ਵੜਿੰਗ ਦੇ ਉੱਪਰ ਜਿਹੜਾ ਮਾਮਲਾ ਦਰਜ ਹੋਇਆ, ਜਿਹੜਾ ਵਿਵਾਦਿਤ ਬਿਆਨ ਸੀ, ਕਿਸ ਤਰ੍ਹਾਂ ਦੇਖਦੇ ਹੋ ਕਿ?
ਵੇਖੋ, ਹਰ ਬਰਾਦਰੀ ਦਾ ਜਿਹੜਾ ਉਹ ਸਤਿਕਾਰ ਚਾਹੀਦਾ। ਸਾਡੇ ਭਰਾ ਨੇ, ਮਜਬੀ ਸਿੱਖ ਬਰਾਦਰੀ, ਵਾਲਮੀਕੀ ਬਰਾਦਰੀ, ਜਿੰਨੀਆਂ ਵੀ ਬਰਾਦਰੀਆਂ ਸਾਡੇ ਭੈਣਾਂ ਭਰਾ ਨੇ, ਕਿਸੇ ਵੀ ਬਰਾਦਰੀ ਤੇ ਇਸ ਤਰ੍ਹਾਂ ਵਿਵਾਦਿਤ ਟਿੱਪਣੀ ਨਹੀਂ ਕਰਨੀ ਚਾਹੀਦੀ। ਇਹਦੇ ਨਾਲ ਸਾਡੀ ਜਿਹੜੀ ਭਾਈਚਾਰਕ ਸਾਂਝ ਆ, ਕਈ ਵਾਰ ਉਹਨਾਂ ਗੱਲਾਂ ਨੂੰ ਜਿਹੜੀ ਆ ਉਹ ਠੇਸ ਪਹੁੰਚਦੀ ਆ। ਕਦੀ ਵੀ ਕਿਸੇ ਵੀ ਲੀਡਰ ਨੂੰ ਕਈ ਵਾਰ ਜਾਣੇ ਅਣਜਾਣੇ 'ਚ ਵੀ ਕਈ ਵਾਰ ਕਈਆਂ ਦੇ ਕੋਲੋਂ ਗਲਤੀਆਂ ਹੋ ਜਾਂਦੀਆਂ, ਪਰ ਬੜਾ ਸੋਚ ਸਮਝ ਕੇ ਜਿਹੜੇ ਆ ਆਪਦੇ ਵਿਚਾਰ ਲੋਕਾਂ ਸਾਹਮਣੇ ਰੱਖਣੇ ਚਾਹੀਦੇ।